ਉਹ ਦਿਨਾਂ ਦੇ ਵਿੱਚ ਦਸੂਹਾ ਪੁਲਿਸ ਸਟੇਸ਼ਨ ਦੇ ਵਿੱਚ ਵਕਫਾ ਖਵਾਤਾ ਤਾਮੀਆਂ ਜਿਹਦੇ ਵਿੱਚ ਐਫ ਆਰ ਨੰਬਰ 155 ਜਿਹੜੀ ਕਿ ਮਰਡਰ ਹੋਇਆ ਸੀਗਾ ਗੜਦੀਵਾਲ ਰੋਡ ਤੇ ਔਰ ਉਹਦੇ ਵਿੱਚ ਬਲਾਈਂਡ ਮਰਡਰ ਸੀਗਾ ਸਾਡੀ ਡੀਐਸਪੀ ਦਸੂਹਾ ਐਸਟੀਓ ਦਸੂਹਾ ਐਂਡ ਸਾਡੀ ਸੀਈ ਡੀਐਸਪੀ ਟੀ ਐਂਡ ਇਨਜਾਜ ਸੀਰੀਏ ਸਾਡੇ ਇਮੀਡੀਏਟਲੀ ਉੱਥੇ ਪਹੁੰਚੇ ਟੈਕਨੀਕਲੀ ਔਰ ਦੂਜੀ سوشل میڈیا ਤੋਂ ਹੋਰ ਸੱਜੇ ਕਪਨੋਂ ਸਾਰੀਆਂ ਇਨਵੈਸਟੀਗੇਸ਼ਨ ਕਰਨ ਤੇ ਅਸੀਂ ਇਸ ਨਤੀਜੇ ਤੇ ਪਹੁੰਚ ਗਏ ਆਂ ਕਿ ਤਿੰਨ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਜੀ ਆ ਔਰ ਸਾਡੀਆਂ ਟੀਮਾਂ ਬਿਲਕੁਲ ਲੱਗੇ ਪਹੁੰਚ ਗਈਆਂ ਹੈਗੀਆਂ ਔਰ ਉਹ ਤਿੰਨ ਦੇ ਤਿੰਨ ਦੋਸ਼ੀ ਹੀ ਅਸੀਂ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਔਰ ਬਜਾਰਾਂ ਜਿਸ ਜਿਹੜੀ ਆ ਉਹ ਆਫਟਰ ਰੈਸਟਰੀ ਮੈਂ ਕਲੀਅਰ ਕਰ ਸਕੂ ਔਰ ਦੁਆਰਾ ਐਸਐਸਪੀ ਸਾਹਿਬ ਵੀ ਸ਼ਾਇਦ ਪ੍ਰੈਸ ਕੰਫਰੈਂਸ ਕਰ ਲਗੇ ਉਹਨੂੰ ਕਲੀਅਰ ਕਰ ਲਾਂਗੇ ਪਰ ਦੋਸ਼ੀ ਸਾਡੇ ਤਿੰਨੇ ਇਹਦੇ ਚ ਨਾਮਿਨੇਟ ਹੋ ਗਏ ਆ। ਔਰ ਸਾਡੀਆਂ ਟੀਮਾਂ ਨੇ ਡੀਐਨ ਨਾਈਟ ਮੀਂਦ ਕਰਦੇ ਹੋਏ ਇਹਨੂੰ ਟ੍ਰੇਸ ਕਰ ਲਿਆ ਹੈਗਾ ਔਰ ਮੋਸਟ ਪ੍ਰੋਬਬਲੀ ਸ਼ਾਮ ਤੱਕ ਅਸੀਂ ਉਹਦੀ ਅਪਡੇਟ ਵੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਰ ਇੱਕ ਸ਼ਗਰਾਂ ਦੇ ਵਿੱਚ ਜਿਹੜੀ ਗੋਲੀ ਚੱਲੀ ਉਹਦੇ ਬਾਰੇ ਹਾਂਜੀ ਇੱਕ ਰਾਤੀ ਹੀ ਫਿਰ ਦੁਬਾਰਾ ਸਾਡੀਆਂ ਟੀਮਾਂ ਇਵਨ ਸੀਆਈ ਵਾਲਿਆਂ ਔਰ ਐਸਐਚਯੂਜ਼ ਔਰ ਡੀਐਸਪੀ ਬਾਹਰ ਹੀ ਸੀਗੇ ਮਾਰਡਰ ਦੀ ਤਫਤੀਸ਼ ਕਰ ਰਹੇ ਸੀ। ਇਸੇ ਦੌਰਾਨ ਸਾਨੂੰ ਰਾਤੀ ਇਨਫੋਰਮੇਸ਼ਨ ਆਈ ਵਿਲੇਜ ਡਫਰਾ ਹੈਗਾ। ਉੱਥੇ ਸੰਗਰਾ ਸੋਰੀ ਸੰਗਰਾ ਪਿੰਡ ਰਾਤ ਨੂੰ ਸਮੇ ਇੱਕ ਕਿਆਨਾ ਸ਼ਾਪ ਹੈ ਤੇ ਨਾਲ ਉਹਦੀ ਚੱਕੀ ਹੈਗੀ ਆ ਬੰਦਿਆਂ ਦੀ ਉਹਨਾਂ ਦੇ ਇਹਨਾਂ ਨੇ ਨੁਟਖੋ ਕਰਨ ਦੀ ਨੀयत ਨਾਲ ਚਾਰ ਬੰਦੇ ਦਾਖਲ ਹੋਏ ਇੱਕ ਮੋਟਰਸਾਈਕਲ ਤੇ ਬੈਠਾ ਰਿਹਾ ਤਿੰਨ ਅੰਦਰ ਗਏ ਜਿਹੜਾ ਕਿ ਬਹੁਤ ਹੀ ਬਹਾਦਰੀ ਨਾਲ ਉਹ ਸ਼ਾਪਕੀਪਰਸ ਨੇ ਔਰ ਉਹਨਾਂ ਦੀ ਜਿਹੜੇ ਨਾਲ ਦੀ ਪਰਿਵਾਰ ਦੀ ਮੈਂਬਰਾਂ ਨੇ ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਰੋਪਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਕਫਲ ਦੇ ਵਿੱਚ ਇੱਕ ਬੰਦਾ ਸਾਡਾ ਜਿਹੜਾ ਸ਼ਾਪਕੀਪਰਸ ਆ ਉਹ ਇੰਜਰਡ ਹੋ ਗਿਆ ਉਹਨਾਂ ਦੇ ਬਿਆਨਤ ਵੀ ਅਸੀਂ ਸਖਤ ਕਾਰਵਾਈ ਕਰਦੇ ਹੋਏ 307 ਦੇ ਵਿੱਚ ਔਰ ਆਰਮਜ਼ ਐਕਟ ਦੇ ਵਿੱਚ ਔਰ ਵੱਖ-ਵੱਖ ਧਰਾਵਾਂ ਜਿਹੜੀਆਂ ਲੁੱਟ ਖੋਹਦੀਆਂ ਉਹਦੇ ਵਿੱਚ ਅਸੀਂ ਐਫਆਈਆਰ ਦਰਜ ਕੀਤੀ ਹੈ ਔਰ ਇਸੇ ਦੌਰਾਨ ਸਾਡੀ ਟੀਮਾਂ ਕਿਉਂਕਿ ਬਾਹਰੀ ਸੀਗੀਆਂ ਸਾਰੀਆਂ ਇਨਫੋਰਮੇਸ਼ਨ ਆਈ ਰਾਤ ਦੇ ਸਮੇਂ ਸਿਟੀ ਦੇ ਏਰੀਏ ਦੇ ਵਿੱਚ ਇੱਕ ਮੋਟਰਸਾਈਕਲ ਤੇ ਉਹ ਚਾਰ ਬੰਦੇ ਹੀ ਦੁਬਾਰਾ ਫਿਰ ਦੇਖੇ ਗਏ ਜਿਸ ਨੂੰ ਸਾਡੀਆਂ ਟੀਮਾਂ ਚੇਸ ਕਰ ਰਹੀਆਂ ਸੀ ਜਿਹਦੇ ਵਿੱਚੋਂ ਇੱਕ ਬੰਦਾ ਜਿਹੜਾ ਸੀਗਾ ਉਹ ਮੋਟਰਸਾਈਕਲ ਤੋਂ ਉਹ ਉਹਨਾਂ ਦਾ ਪਿੱਛਾ ਕਰਦੇ ਹੋਏ ਨੱਟ ਭਾਜ ਦੇ ਵਿੱਚ ਡਿੱਗ ਪਿਆ ਔਰ ਉਹਨੇ ਨੱਠਣ ਦੀ ਕੋਸ਼ਿਸ਼ ਕੀਤੀ ਔਰ ਉਸ ਦੌਰਾਨ ਹੀ ਉਹਦੀ ਨੱਠ ਭਜ ਦੇ ਦੌਰਾਨ ਹੀ ਉਹਦੀ ਇੱਕ ਇੰਜਰਡ ਹੋ ਗਿਆ ਉਹ ਉਹ ਹਸਪੀਟਲ ਫਿਰ ਐਡਮਿਟ ਕਰਾਇਆ ਇੱਕ ਗਰੁੱਪ ਉਹ ਵੀ ਸਾਰਾ ਆਇਡੈਂਟੀਫਾਈ ਅਸੀਂ ਕਰ ਲਿਆ ਹੈਗਾ ਇੱਕ ਬੰਦਾ ਜਿਹੜਾ ਹੈਗਾ ਹਸਪੀਟਲ ਐਡਮਿਟ ਹੈਗਾ ਜਦੀ ਲੱਤ ਟੁੱਟਦੀ ਹੈਗੀ ਔਰ ਬਾਕੀ ਜਿਹੜੇ ਤਿੰਨ ਉਹਦੇ ਸਾਥੀ ਹੈਗੇ ਇੱਕ ਬਸੂਰੇ ਦਾ ਹੈਗਾ ਇੱਕ ਕਰਤਾਰਪੁਰ ਦਾ ਹੈਗਾ ਔਰ ਇੱਕ ਪਲੱਤ ਥਾਣੇ ਦਾ ਏਵੀਟੀ ਮਾ ਸਾਡੀਆਂ ਲੱਗੀਆਂ ਹੋਈਆਂ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ ਔਰ ਸਖਤ ਕਾਰਵਾਈ ਹੋਏਗੀ ਔਰ ਮੈਂ ਸੂਆ ਵਾਸੀਆਂ ਨੂੰ ਬਹੁਤ ਹੀ ਕਮਾਗਾ ਵੀ ਇਹਨਾਂ ਨੇ ਬਹਾਦਰੀ ਨਾਲ ਜਿਹੜਾ ਕੰਮ ਕੀਤਾ ਹੈਗਾ ਔਰ ਉਮੀਦ ਕਰਦਾ ਇਸੇ ਤਰ੍ਹਾਂ ਜਿੱਦਾਂ ਰਾਤੀਂ ਪੁਲਿਸ ਨੂੰ ਸਹਾਇਤਾ ਮਿਲਿਆ ਸਾਰੇ ਸ਼ਹਿਰ ਵਾਸੀਆਂ ਨੂੰ ਅੱਗੇ ਤੋਂ ਵੀ ਮਿਲਦਾ ਰਹੇਗਾ ਔਰ ਇਹੋ ਜਿਹੇ ਜਿਹੜੇ ਮਾੜੇ ਬੰਦੇ ਆ ਇਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਬਹੁਤ ਸਖਤ ਕਾਰਵਾਈ ਹੋਏਗੀ ਇਹ ਬਿਲਕੁਲ ਬਰਦਾਸ਼ਤ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਚਾਹੇ ਉਹ ਸਨੇਚਿੰਗ ਛੋਟੀ ਹੈਗੀ ਆ ਚਾਹੇ ਵੱਡੀ ਹੈਗੀ ਆ ਸਰ ਇੱਕ ਕੈਂਥਾ ਦੇ ਵਿੱਚ ਰਾਤੀ ਸਕੰਦਰ ਮੱਛੀ ਆ ਉਹਦੇ ਕੋਲ ਡੇਢ ਕੋ ਲੱਖ ਰੁਪਏ ਦੀ ਕੋਈ ਉਹ ਵੀ ਉਹਦੇ ਬਾਰੇ ਕੀ ਚੱਲ ਰਿਹਾ ਮੈਂ ਕਹਿੰਦੀ ਇਹ ਜਿਹੜੀ ਇਹ ਜਿਹੜਾ ਗਰੁੱਪ ਹੈਗਾ ਆ ਅਸੀਂ ਬਹੁਤ ਕਈ ਦਿਨਾਂ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿਉਂਕਿ ਰਾਤੀ ਹੀ ਇਹ ਗਰੁੱਪ ਕਲੀਅਰ ਹੋਇਆ ਹੈਗਾ ਆ ਆਊਟ ਆਫ ਡਿਸਟ੍ਰਿਕਟ ਸੀਗਾ ਇਹ ਸਿਰਫ ਇੱਕ ਬੰਦਾ ਇਹਨਾਂ ਦੀ ਇੱਥੋਂ ਹੈਲਪ ਕਰ ਰਿਹਾ ਸੀ ਜਿਹੜਾ ਦਸੂਏ ਦਾ ਸੀ ਔਰ ਸਾਨੂੰ ਪੂਰੀ ਮੀਰਾ ਵੀ ਇਹ ਗਰੁੱਪ ਨੇ ਹੀ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਸਾਡੀਆਂ ਕਾਫੀ ਵਾਰਦਾਤਾਂ ਆਈਆਂ ਜਿਹੜੀਆਂ ਕ੍ਰੀਸ ਹੋ ਜਾਣਗੀਆਂ ਸਾਡੀਆਂ ਟੀਮਾਂ ਸੀਜ ਦੀਆਂ ਔਰ ਸੁਆ ਐਸੋਚੂ ਸਾਬ ਬੋਲੋ ਅ ਅਦਰ ਡਿਸਟ੍ਰਿਕਟਸ ਦੇ ਨਾਲ ਵੀ ਸੀਸੀਏ ਦੇ ਨਾਲ ਟੱਚ ਹੈਗੇ ਆ ਜਿਵੇਂ ਪੂਰ ਸਲੇਸੀ ਵਾਲਿਆਂ ਨਾਲ ਪਲੱਸ ਜਲੰਧਰ ਵਾਲਿਆਂ ਨਾਲ ਔਰ ਕੁਕੀ ਇੰਟਰ ਕਹਿੰਦੇ ਇਹ ਡਿਸਟ੍ਰਿਕਟ ਇੱਕ ਗੈਂਗ ਇੱਕ ਤਰ੍ਹਾਂ ਨਾ ਬਣ ਗਿਆ ਸੀ ਜੇ ਨੋਟਿਸ ਕਰਦੇ ਕਰਦੇ ਸਾਡੀਆਂ ਟੀਮਾਂ ਵੀ ਲੱਗੀਆਂ ਹੋਈਆਂ ਸੀਗੀਆਂ ਪਰ ਰਾਤੀ ਸਾਨੂੰ ਸਫਲਤਾ ਮਿਲੀ ਹੈ ਔਰ ਇੱਕ ਬੰਦੇ ਦੀ ਜਿਵੇਂ ਲੱਤ ਟੁੱਟ ਗਈ ਹੈਗੀ ਆ ਉਹਦੇ ਦੀ ਇੰਟੈਰੋਗੇਸ਼ਨ 'ਚ ਹੀ ਸਾਰਾ ਗਰੁੱਪ ਲੰਗਾ ਹੋਇਆ ਸਰ ਦੱਸੋ ਆ ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਮੇਰੀ ਅਪੀਲ ਹੈ ਵੀ ਬਿਲਕੁਲ ਪੁਲਿਸ ਉਹਨਾਂ ਦੇ ਨਾਲ ਖੜੀ ਹੈ ਡੀਐਨ ਨਾਈਟ ਖੜੀ ਹੈਗੀ ਕਿਸੇ ਤਰ੍ਹਾਂ ਦੀ ਵੀ ਕੋਈ ਇਨਫੋਰਮੇਸ਼ਨ ਹੈਗੀ ਆ ਪਲੀਜ਼ ਸਾਡਾ ਜਿਹੜਾ ਨੰਬਰ ਹੈਗਾ ਕੰਟਰੋਲ ਦਾ ਹੈਗਾ ਆ ਐਸਐਸਪੀ ਸਾਹਿਬ ਦਾ ਹੈਗਾ ਮੇਰਾ ਨੰਬਰ ਆਲਮੋਸਟ ਤ੍ਰੀਵੰਦ ਕੇ ਨੂੰ ਸਾਰਿਆਂ ਕੋ ਹੈਗਾ ਜੇ ਉਹਨਾਂ ਨੂੰ ਲੱਗਦਾ ਵੀ ਲੋਕਲ ਇਨਫੋਰਮੇਸ਼ਨ ਦੇ ਕੇ ਲੀਕ ਹੋ ਜਾਂਦੀ ਹੈ ਸਾਡਾ ਨਾਂ ਨਸ਼ਰ ਹੋ ਜਾਂਦਾ ਪਲੀਜ਼ ਸਾਡੇ ਨਾਲ ਸ਼ੇਅਰ ਕਰਨ ਉਹਨਾਂ ਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਏਗਾ ਇਨਫੋਰਮੇਸ਼ਨ ਦੇਣ ਵਾਲੇ ਦਾ ਮਾੜੇ ਬੰਦਿਆਂ ਦੀ ਇਨਫੋਰਮੇਸ਼ਨ ਦਿਓ ਚਾਹੇ ਉਹ ਡਰੱਗਸ ਵਾਲੇ ਜਾਂ ਚਾਹੇ ਉਹ ਸਨੈਚਿੰਗ ਕਰਦਾ ਵਾਲੇ ਬਿਲਕੁਲ ਜ਼ੀਰੋ ਟੋਲਰੈਂਸ ਹੈ ਬਿਲਕੁਲ ਇਹ ਚੀਜ਼ ਬਰਦਾਸ਼ਤ ਨਹੀਂ ਹੋਊ ਔਰ ਸਖਤ ਕਾਰਵਾਈ ਹੋਏਗੀ ਔਰ ਜੇਕਰ ਜਿਹੜਾ ਚੀਜ਼ ਲੱਗਦੀ ਆ ਪਬਲਿਕ ਨੂੰ ਵੀ ਪੁਲਿਸ ਵਾਲੇ ਮਿਲੇ ਹੋਏ ਆ ਜੀ ਡੂਰਿੰਗ ਇਨਵੈਸਟੀਗੇਸ਼ਨ ਜਿਸੇ ਪੁਲਿਸ ਵਾਲੇ ਦੀ ਕੋਈ ਸ਼ਮੂਲੀਅਤ ਆਉਂਦੀ ਹੈ ਕੋਈ ਇਮੀਡੀਏਟਲੀ ਉੱਤੇ ਸਰਚ ਕਾਰਵਾਈ ਹੋਏਗੀ ਜੋ ਜੀ ਪਬਲਿਕ ਨੂੰ ਲੱਗਦਾ ਹੈ ਬਲੈਕ ਸ਼ੀਪ ਹਰ ਜਗ੍ਹਾ ਹੁੰਦੀਆਂ ਪਰੰਤੂ ਬਰਦਾਸ਼ਤ ਨਹੀਂ ਹੋਊਗਾ ਜੋ ਪਹਿਲਾਂ ਹੋ ਗਿਆ ਹੋ ਗਿਆ ਹੁਣ ਬਿਲਕੁਲ ਸਖਤ ਕਾਰਵਾਈ ਹੋਊਗੀ ਬੇਸ਼ੱਕ ਕੋਈ ਵੀ ਹੋਵੇ ਕਿਹੜੇ ਮਰਜ਼ੀ ਰੈਂਕ ਤੇ ਠੀਕ ਥੈਂਕ ਯੂ